ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਰੱਖਿਆ ਜੀ, ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਨਹੀਂ ਕਰਿਆ ਹਜੇ ਤੱਕ, ਉਹ ਕਰ ਲਓ ਜੀ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬਣਾਉਂਦੇ ਜੀ ਡਿਜਾਇਨ ਆਪਾਂ। ਆਪਾਂ ਸਿਲਾਈ ਦੇ ਬਾਈ ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਡਿਜਾਇਨ ਸ਼ੁਰੂ ਕਰਦੇ ਹਾਂ ਜੀ। ਇੱਕ ਕੁੰਡਾ ਉਤਾਰਾਂਗੇ ਜੀ ਆਪਾਂ, ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਹੁਣ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ ਬੁਣ ਲਿਆ ਜੀ, ਇੱਕ ਵਲ ਪਾ ਲਾਂਗੇ ਜੀ, ਦੁਬਾਰੇ ਫੇਰ ਬੁਣਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫੇਰ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਇੱਕ ਕੁੰਡਾ ਬੁਣ ਲਿਆ ਜੀ, ਇੱਕ ਵਲ ਪਾਵਾਂਗੇ, ਦੁਬਾਰੇ ਫੇਰ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ ਕੁੰਡੇ ਤੇ ਆਪਾਂ ਤਿੰਨ ਬਣਾਵਾਂਗੇ ਜੀ। ਇੱਕ ਵਲ ਪਾ ਲਾਂਗੇ ਜੀ, ਦੁਬਾਰੇ ਫੇਰ ਬੁਣਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਇਹ ਸੱਤ ਕੁੰਡਿਆਂ 'ਚ ਡਿਜ਼ਾਈਨ ਬਣਦਾ ਜੀ। ਦੋ ਕੁੰਡੇ ਆਪਾਂ ਗੈਪ ਵਾਸਤੇ ਪੁੱਠੇ ਆ ਜੀ ਆਪਣੇ। ਨੌ ਕੁੰਡੇ ਹੋ ਗਏ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਬਣਾਏ ਸੀ, ਉਹ ਕੁੰਡੇ ਆਪਾਂ ਨੇ ਬੁਣਨੇ ਨਹੀਂ ਹੈਗੇ ਜੀ, ਉਤਾਰਾਂਗੇ। ਇਹ ਕੁੰਡਾ ਜਿਹੜਾ ਇੱਕ ਬੁਣਿਆ ਸੀ ਆਪਾਂ ਨੇ, ਇਹ ਵੀ ਉਤਾਰਾਂਗੇ ਜੀ। ਫਿਰ ਜਿਹੜੇ ਤਿੰਨ ਕੁੰਡੇ ਬੁਣੇ ਸੀ ਆਪਾਂ ਨੇ, ਉਹ ਵੀ ਉਤਾਰ ਲਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ, ਦੋ, ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ।
ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਆਪਾਂ ਜਿਹੜੇ ਇੱਕ ਤੋਂ ਤਿੰਨ ਕੁੰਡੇ ਬਣਾਏ ਸੀ, ਉਹ ਕੁੰਡੇ ਆਪਾਂ ਉਤਾਰਾਂਗੇ ਜੀ, ਬੁਣਨੇ ਨਹੀਂ ਹੈਗੇ। ਇੱਕ ਕੁੰਡਾ ਜਿਹੜਾ ਵਿੱਚ ਸਿੱਧਾ ਬੁਣਿਆ ਸੀ ਉਹ ਉਤਾਰ ਲਾਂਗੇ ਜੀ। ਫਿਰ ਆਪਾਂ ਇਹ ਤਿੰਨ ਕੁੰਡੇ ਉਤਾਰਾਂਗੇ ਜੀ, ਬਿਨਾਂ ਬੁਣੇ ਉਤਾਰ ਲੈਣੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਆਪਾਂ ਨੇ ਜਿਹੜੇ ਤਿੰਨ ਕੁੰਡੇ ਨੇ ਜੀ, ਇਹਨਾਂ ਨੂੰ ਅੱਗੇ ਲੈ ਕੇ ਆਉਣਾ ਜੀ। ਇਹ ਜਿਹੜੇ ਦੋ ਕੁੰਡੇ ਨੇ ਆਪਣੇ, ਇਹਨਾਂ ਨੂੰ ਪਿੱਛੇ ਲੈ ਕੇ ਜਾਣਾ ਜੀ। ਹੁਣ ਆਪਾਂ ਇਹਨਾਂ ਨੂੰ ਇਕੱਠੇ ਬੁਣਾਂਗੇ ਤਿੰਨ ਕੁੰਡਿਆਂ ਨੂੰ। ਹੁਣ ਇਹ ਦੋ ਕੁੰਡੇ ਆਪਾਂ ਬੁਣਾਂਗੇ ਸਿੱਧੇ, ਇੱਕ, ਦੋ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਨੇ ਜਿਹੜੇ, ਇਹਨਾਂ ਨੂੰ ਪਿੱਛੇ ਲੈ ਕੇ ਜਾਵਾਂਗੇ। ਜਿਹੜੇ ਦੋ ਕੁੰਡੇ ਨੇ ਆਪਣੇ ਸਿੱਧੇ ਬਣਾਏ ਸੀ, ਇਹਨਾਂ ਨੂੰ ਅੱਗੇ ਲਿਆਵਾਂਗੇ ਜੀ। ਫਿਰ ਆਪਾਂ ਇਹਨਾਂ ਨੂੰ ਸਿੱਧੇ ਬੁਣਾਂਗੇ ਦੋ ਕੁੰਡੇ। ਹੁਣ ਜਿਹੜੇ ਤਿੰਨ ਕੁੰਡੇ ਨੇ, ਇਹਨਾਂ ਨੂੰ ਇਕੱਠੇ ਬੁਣਾਂਗੇ ਜੀ ਆਪਾਂ। ਹੁਣ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ। ਫਿਰ ਧਾਗਾ ਪਿੱਛੇ ਕਰਕੇ ਆਪਾਂ ਜਿਹੜੇ ਤਿੰਨ ਕੁੰਡੇ ਨੇ, ਇਹਨਾਂ ਨੂੰ ਅੱਗੇ ਲੈ ਕੇ ਆਵਾਂਗੇ ਜੀ। ਦੋ ਕੁੰਡਿਆਂ ਨੂੰ ਪਿੱਛੇ ਲੈ ਕੇ ਜਾਵਾਂਗੇ ਜੀ। ਹੁਣ ਆਪਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ।
ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇਹ ਸੈਂਟਰ ਵਾਲਾ ਕੁੰਡਾ ਇੱਕ ਇਹ ਵੀ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਇਹ ਦੋ ਕੁੰਡੇ ਅੱਗੇ ਲਿਆਵਾਂਗੇ ਜੀ, ਇਹ ਤਿੰਨ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਸੋਰੀ, ਤਿੰਨ ਕੁੰਡੇ ਬੁਣਾਂਗੇ ਜੀ ਆਪਾਂ ਪੁੱਠੇ। ਇਹ ਕੁੰਡਾ ਆਪਾਂ ਉਤਾਰਾਂਗੇ ਜੀ, ਬੁਣਨਾ ਨਹੀਂ ਹੈਗਾ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਧਾਗਾ ਅੱਗੇ ਲਿਆਵਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਸਲਿੱਪ ਕਰਾਂਗੇ ਜੀ। ਫਿਰ ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ। ਹੁਣ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਹੁਣ ਫੇਰ ਆਪਾਂ ਤਿੰਨ ਕੁੰ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਜੀ। ਇੱਕ, ਦੋ, ਤਿੰਨ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇੱਕ, ਦੋ, ਤਿੰਨ, ਤਿੰਨ ਕੁੰਡੇ ਬਣਾ ਲਏ ਜੀ ਇੱਕ ਕੁੰਡੇ ਤੋਂ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇਹ ਆਪਣਾ ਦੂਜਾ ਡਿਜਾਇਨ ਸ਼ੁਰੂ ਹੋ ਗਿਆ ਜੀ।
ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ ਤੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਹੁਣ ਜਿਹੜੇ ਆਪਾਂ ਇੱਕ ਤੋਂ ਤਿੰਨ ਕੁੰਡੇ ਬਣਾਏ ਸੀ, ਇਹ ਕੁੰਡੇ ਆਪਾਂ ਨੇ ਸਲਿੱਪ ਕਰ ਲੈਣੇ ਨੇ ਜੀ, ਬੁਣਨੇ ਨਹੀਂ ਹੈਗੇ। ਇਹ ਵਾਲਾ ਕੁੰਡਾ ਵੀ ਫੇਰ ਆਪਾਂ ਨੇ ਤਿੰਨ ਕੁੰਡੇ ਉਤਾਰ ਲੈਣੇ ਨੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲਿਆ ਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਇਹ ਵਾਲੇ ਕੁੰਡੇ ਆਪਾਂ ਉਤਾਰਾਂਗੇ ਜੀ, ਇਹ ਸੈਂਟਰ ਵਾਲਾ ਵੀ ਉਤਾਰਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਉਤਾਰ ਲਾਂਗੇ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣ ਲਾਂਗੇ। ਹੁਣ ਆ ਗਈ ਸਿੱਧੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਫੇਰ ਆਪਾਂ ਨੇ ਤਿੰਨ ਕੁੰਡੇ ਅੱਗੇ ਲੈ ਕੇ ਆਵਾਂਗੇ ਜੀ, ਦੋ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਹੁਣ ਆਪਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ, ਇੱਕ ਕੁੰਡਾ ਬਣਾਵਾਂਗੇ ਜੀ ਤਿੰਨ ਕੁੰਡਿਆਂ ਦਾ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਸੈਂਟਰ ਵਾਲਾ ਵੀ ਸਿੱਧਾ ਬੁਣਾਂਗੇ ਜੀ ਕੁੰਡਾ ਆਪਾਂ। ਫਿਰ ਆਪਾਂ ਨੇ ਆਹ ਦੋ ਕੁੰਡੇ ਅੱਗੇ ਲਿਆ ਕੇ ਆਣੇ ਨੇ ਜੀ, ਇਹ ਤਿੰਨ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਇਹ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਇਹ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ ਆਪਾਂ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇਹ ਤਿੰਨ ਕੁੰਡੇ ਅੱਗੇ ਲਿਆਵਾਂਗੇ ਜੀ।
ਦੋ ਕੁੰਡੇ ਪਿੱਛੇ ਲੈ ਕੇ ਜਾਵਾਂਗੇ ਜੀ। ਹੁਣ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ ਇਹ ਵੀ। ਫਿਰ ਆਪਾਂ ਇਹ ਦੋ ਕੁੰਡੇ ਅੱਗੇ ਲੈ ਕੇ ਆਵਾਂਗੇ ਜੀ, ਤਿੰਨ ਕੁੰਡੇ ਪਿੱਛੇ ਲੈ ਕੇ ਜਾਵਾਂਗੇ ਜੀ। ਇਹ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਦੇਖੋ ਜੀ, ਦੋ ਡਿਜਾਇਨ ਬਣ ਗਏ ਜੀ ਆਪਣੇ। ਇੱਕ ਹੀ ਸਿਲਾਈ ਦਾ ਡਿਜਾਇਨ ਹੈ ਜੀ, ਬਾਕੀ ਪੁੱਠੇ ਸਿੱਧੇ ਕੁੰਡੇ ਪੈਂਦੇ ਨੇ ਜੀ ਆਪਣੇ। ਬਹੁਤ ਹੀ ਆਸਾਨ ਜਿਹਾ ਡਿਜਾਇਨ ਹੈ ਜੀ, ਸਿੰਪਲ ਜਿਹਾ। ਬਣ ਕੇ ਦੇਖੋ ਜੀ, ਕਿੰਨਾ ਪਿਆਰਾ ਲੱਗਦਾ ਜੀ ਡਿਜਾਇਨ। ਆਹ ਦੇਖੋ ਜੀ, ਬਹੁਤ ਸੋਹਣਾ ਲੱਗਦਾ ਜੀ ਡਿਜ਼ਾਈਨ ਬਣ ਕੇ। ਬਣਾਓ ਜੀ ਆਪਣੇ ਕੋਟੀ ਸਵੈਟਰ ਤੇ। ਧੰਨਵਾਦ ਜੀ।